Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਬੱਚੀਵਿੰਡ, ਪੱਤੀ ਕੱਕੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਦਿਖਾਏ ਜਾਣਗੇ ਸੱਜਰ ਸੂਏ ਸਵਾਏ। ਇੱਕ ਦੂਸਰੇ ਸੂਏ ਝੋਟੀ, ਇੱਕ ਗਾਂ ਆ। ਜਿਹੜੀ ਵੀਰ ਜੀ ਝੋਟੀ ਆ, ਦੂਸਰੇ ਸੂਏ ਦੇ ਮਗਰ ਦੁੱਧ 10 ਕਿਲੋ ਦੱਸਿਆ ਵੀਰ ਜੀ ਹੋਣਾਂ। ਤੇ ਜਿਹੜੀ ਗਾਂ ਆ ਵੀਰ ਜੀ, ਗਾਂ ਦੇ ਥੱਲੇ ਦੁੱਧ 18 ਲੀਟਰ, ਤੀਸਰੇ ਕੁ ਸੂਏ ਗਾਂ ਵਾ। ਹੁਣ ਕਰਦੇ ਆ ਵੀਰ ਜੀ ਬਲਵੰਤ ਭਾਜੀ ਇਹਨਾਂ ਦੇ ਨਾਲ ਗੱਲਬਾਤ ਤੇ ਤੁਹਾਨੂੰ ਦੋਵਾਂ ਪਸ਼ੂਆਂ ਬਾਰੇ ਪੂਰੀ ਪੂਰੀ ਦੇ ਕੇ ਦਿੰਦੇ ਆ ਜਾਣਕਾਰੀ। ਹੋਰ ਬਲਵੰਤ ਸਿੰਘ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ ਜੀ।
ਬਸ ਠੀਕ ਠਾਕ, ਵਧੀਆ ਜੀ। ਹੋਰ ਸੁਣਾਓ, ਪਰਿਵਾਰ, ਘਰ ਪਰਿਵਾਰ ਠੀਕ ਠਾਕ?
ਸਭ ਠੀਕ ਠਾਕ, ਬੜੀ ਕਿਰਪਾ ਬਾਬੇ।
ਚਲੋ ਵਧੀਆ ਵੀਰ ਜੀ। ਅੱਜ ਦੀ ਵੀਡੀਓ 'ਚ ਕਿੰਨੇ ਟੋਟਲ ਪਸ਼ੂ?
ਦੋ ਜੇ ਅੱਜ ਢਿੱਲੋਂ ਸਾਹਿਬ, ਇੱਕ ਝੋਟੀ ਜੇ ਦੂਜਾ ਸੂਆ, ਇੱਕ ਵੈੜ ਜੇ।
ਅੱਛਾ ਜੀ। ਅੱਛਾ ਜੀ, ਝੋਟੀ ਇੱਕ ਆਪਣਾ ਕਿੰਨੇ ਸੂਏ ਜੇ?
ਦੂਜਾ ਸੂਆ ਝੋਟੀ।
ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ ਇੱਕ ਵਾਰ ਪਹਿਲਾਂ।
ਪਿੰਡ ਬੱਚੀਵਿੰਡ, ਪੱਤੀ ਕੱਕੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਪੱਤੀ ਕੱਕੇ ਵਾਲਾ ਪੈਂਦੀ ਤੇ ਪਿੰਡ ਬੱਚੀਵਿੰਡ ਹੈ ਨਾ?
ਹਾਂਜੀ।
ਤੇ ਅਟਾਰੀ ਤੋਂ ਲਗਭਗ?
9 ਕਿਲੋਮੀਟਰ।
ਠੀਕ ਹੈ, ਚੁਗਾਵੇਂ ਵਾਲੀ ਸਾਈਡ ਤੋਂ ਵੀ 8-9 ਦੇ ਕਰੀਬ, ਠੀਕ ਹੈ ਜੀ।
ਹਾਂਜੀ। ਹਾਂਜੀ, ਹਾਂਜੀ।
ਤੇ ਆ ਵੀਰ ਜੀ ਪਹਿਲੀ ਝੋਟੀ, ਇਹਦੀ ਡਿਟੇਲ, ਇੱਕ ਨਾ ਫੋਨ ਨੰਬਰ ਫੇਰ ਦੱਸ ਦਿਓ ਇੱਕ ਵਾਰ ਬਰੀਕੀ ਨਾਲ।
ਫੋਨ ਨੰਬਰ 9465672793।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਝੋਟੀ ਵੀਰ ਜੀ ਕੀ ਡਿਟੇਲ ਜੇ ਇਹਦੀ?
ਝੋਟੀ ਢਿੱਲੋਂ ਸਾਹਿਬ ਸੂਈ ਆ ਜੀ, ਇਹਨੂੰ 5-6 ਦਿਨ ਹੋ ਗਏ ਜੀ।
ਅੱਛਾ, ਆਹ ਬੱਚਾ ਵੀਰ ਜੀ?
ਹਾਂਜੀ, ਹਾਂਜੀ।
ਆਹ ਬੱਚਾ ਵੀਰ ਜੀ, ਕੀ ਮੈਂ ਕੱਟੀ ਕੱਟਾ ਜੀ?
ਕੱਟੀ ਹੈ।
ਕੱਟੀ ਮਗਰ ਵੀਰ ਜੀ, ਵੇਖ ਲਓ, ਚੈੱਕ ਕਰੋ। ਬਿਲਕੁਲ ਵੀਰ ਜੀ ਮੋਹਰਾ ਕੁਆਲਿਟੀ ਦੇ ਵਿੱਚ, ਸਿਰਫ 2 ਜਾਂ 4 ਇੰਚ ਪੂਛ ਚਿੱਟੀ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਜੀ ਹੋਣਾ ਵਕਤ?
ਢਿੱਲੋਂ ਸਾਹਿਬ, ਦੁੱਧ ਇਹਦੇ ਥੱਲੇ 10 ਕਿਲੋ ਹੋਊਗਾ, 9 ਦੀ ਗਾਰੰਟੀ ਦੀ।
ਥੋੜਾ ਉੱਚੀ ਬੋਲਿਓ।
10 ਕਿਲੋ ਦੁੱਧ ਹੈ।
10 ਕਿਲੋ ਮੌਕੇ ਤਿਆਰ ਆ। ਤੇ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹਨੂੰ 6 ਕੁ ਦਿਨ ਹੋ ਗਏ, ਆਹ ਬੱਚਾ।
ਠੀਕ ਹੈ ਵੀਰ ਜੀ, ਠੀਕ ਹੈ। ਚਲਾਇਓ ਵੀਰ ਜੀ ਇੱਕ ਰੱਖੋ। ਕਰੋ ਵੀਰ ਜੀ ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ। ਠੀਕ ਹੈ ਜੀ। ਹਾਂ, ਚਲਾ ਦਿਓ, ਚਲਾ, ਲੰਮੀ ਚਲਾ।
ਪੀਣ ਵੇਖੋ ਕਿੱਡੀ ਝੋਟੀ।
ਠੀਕ ਹੈ, ਠੀਕ ਹੈ ਸੋਹਣੇ ਭਾਜੀ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ। ਥਣ ਬਿਲਕੁਲ ਵੀਰ ਜੀ ਮੁੱਠੀ ਵਾਲਾ। ਦੂਸਰੇ ਸੂਏ ਵੀਰ ਜੀ ਨੇ ਦੱਸੀ ਹੈ ਤੇ ਦੁੱਧ ਮੌਕੇ ਤੇ 10 ਕਿਲੋ ਵੀਰ ਜੀ ਤਿਆਰ ਹੈ। ਹਫ਼ਤਾ ਕੁ ਪਹਿਲੋਂ ਦੀ ਸੂਈ ਲਗਭਗ?
ਇਹ 5-6 ਦਿਨ ਹੋ ਗਏ ਢਿੱਲੋਂ ਸਾਹਿਬ।
ਝੋਟੀ ਕਾਹਦੀ ਵੈੜ ਹੀ ਆ ਕੇ।
ਠੰਡੀ।
ਠੀਕ ਹੈ ਜੀ, ਠੀਕ, ਠੰਡੀ ਸੀਲ ਵੀਰ ਜੀ, ਵੇਖੋ, ਚੈੱਕ ਕਰੋ।
ਉਧਰੋਂ ਲਿਆਂਦੀ, ਐਡਾ ਠੰਡਾ ਸੀਲ ਡੰਗਰ ਨਹੀਂ ਵੇਖਿਆ ਕਦੇ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਬਿਨ ਬੱਚਿਓਂ ਇੱਦਾਂ ਧਾਰ ਲੈ ਕੇ ਪਸਮ ਪਈ।
ਅੱਛਾ, ਬੱਚੇ ਤੋਂ ਬਿਨਾਂ ਭਾਵੇਂ ਥੱਲੇ ਪੈ ਜਾਓ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਦੁੱਧ 11-12 ਲੀਟਰ ਕੱਢਣਾ ਇਹਨੇ। ਪਿਛਲੇ ਸੂਏ ਆਂਹਦੇ 11-10 ਲੀਟਰ ਦੁੱਧ ਕੱਢਿਆ, ਉਧਰੋਂ ਲਿਆਂਦੀ ਆ।
ਠੀਕ ਹੈ, ਠੀਕ। ਕਰੋ ਵੀਰ ਜੀ ਇੱਕ ਅੱਡਰ ਦੀ ਨੇੜੇ ਤੋਂ ਕੁਆਲਿਟੀ ਚੈੱਕ। 10 ਲੀਟਰ ਮੌਕੇ ਤੇ ਦੁੱਧ ਤਿਆਰ ਹੈ ਵੀਰ ਜੀ। ਇਹ ਬੱਚਾ ਵੀਰ ਜੀ ਮਗਰ ਵੇਖ ਲਓ, ਇੱਕ ਵਾਰ ਫੇਰ ਤੋਂ ਮੁੜ ਕੇ ਕੱਟੀ ਹੈ ਵੀਰ ਜੀ।
ਤਾਜੀ ਸੂਈ ਹੈ, ਬੁੱਟ ਵੇਖੋ ਨਾ। ਤਾਜੀ ਬੁੱਟ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ। ਹਾਂਜੀ ਬਲਵੰਤ ਸਿੰਘ ਜੀ, ਕੀ ਮੰਗਦੇ ਆਪਾਂ ਝੋਟੀ ਦਾ ਰੇਟ?
ਢਿੱਲੋਂ ਸਾਹਿਬ, ਝੋਟੀ ਤੇ ਬੜੀ ਚੰਗੀ ਹੈ।
ਹਾਂਜੀ।
ਲੋਕੀ ਤੇ 95 95 ਮੰਗਦੇ।
ਨਹੀਂ, ਆਪਾਂ ਲੋਕਾਂ ਨੇ, ਆਪਾਂ ਇਸ ਲੈਣ ਦੇਣ ਵਾਲੀ ਗੱਲ ਕਰਨੀ, ਜਿੰਨਾ ਕੁ ਬਿਲਕੁਲ ਜਾਇਜ਼ ਆ ਦੁੱਧ ਦੇ ਹਿਸਾਬ ਨਾਲ ਪੈਸੇ ਜਿਹੜੇ।
ਹਾਂਜੀ, ਦੁੱਧ ਦੇ ਹਿਸਾਬ ਨਾਲ ਜਾਇਜ਼, ਉਸ ਤਰ੍ਹਾਂ ਤੇ ਝੋਟੀ ਹੈਗੀ ਆ 85,000 ਦੀ।
ਅੱਛਾ ਜੀ।
ਪਰ ਆਪਾਂ ਜਿਹੜਾ ਵਾ 82 ਦੀ ਦੇ।
ਨਹੀਂ ਸੋਹਣੇ ਸਿੰਘ ਜੀ, ਆਓ ਥੋੜਾ ਲਾਗੇ।
ਗੱਲ ਬਣਦੀ ਨਹੀਂ ਜਾਪਦੀ ਪੂਰੀ, ਬਣਾਓ।
82 ਦੀ ਦੇ ਦਈਏ।
ਦੱਸੋ।
ਦੋ ਹੋਰ ਘੱਟ ਕਰ ਦੇ।
82 ਦੋ 80? ਹਾਂਜੀ। ਨਹੀਂ, ਥੋੜ੍ਹੀ ਜਿਹੀ ਛਾਲ ਹੋਰ ਮਾਰੀਏ। ਆਪੇ ਕਰ ਦਿਓ ਰੇਟ ਜਿਹੜਾ ਸਾਡੇ ਪਾਉਣ ਦੀ ਲੋੜ ਹੀ ਨਾ ਪਵੇ।
1000 ਹੋਰ ਕਰ ਦਿੰਦੇ।
ਦੱਸੋ ਬਲਵੰਤ ਸਿੰਘ ਜੀ।
ਢਿੱਲੋਂ ਸਾਹਿਬ।
ਹਾਂਜੀ, ਇੱਕੋ ਹੀ ਗੱਲ ਆ।
ਘਾਟਾ ਵਾਧਾ ਨਹੀਂ ਜੋ ਹੋਣਾ।
ਅੱਛਾ ਜੀ।
ਆਪਾਂ ਵੀਡੀਓ ਪਾਈ ਸੀ, ਵੀਰ ਸੱਜਣ ਫੋਨ ਲਾਉਂਦੇ, ਕਹਿੰਦੇ ਇੰਨੇ ਲੈ ਲਓ, ਇੰਨੇ ਲੈ ਲਓ।
ਹਾਂਜੀ।
75,000 ਰੁਪਈਏ ਦੀ ਹਾਂ ਨਾ ਕੱਟੀ, ਜੀ ਕਰੂਗਾ ਛੋਟ ਕਰੂੰਗਾ 100।
ਅੱਛਾ ਜੀ।
200 ਬਸ ਵੱਧ ਤੋਂ ਵੱਧ।
ਬਿਲਕੁਲ ਲੈਣ ਵਾਲਾ ਰੇਟ ਹੀ ਹੋਣਾ।
ਲੈਣ ਵਾਲਾ। ਉਹਦੇ ਵਿੱਚੋਂ ਕੋਈ 75,000 ਰੁਪਈਆ ਵੀ ਆਖੇ ਤਾਂ ਵੀ ਨਹੀਂ ਜੋ ਹੋਣੀ।
ਅੱਛਾ ਜੀ। ਠੀਕ ਹੈ ਜੀ।
ਲੈਣ ਦੇਣ ਲਾਸਟ।
ਲਾਸਟ ਕਿੰਨੇ ਆਖਿਆ?
75,000।
75,000 ਚੋਂ ਜਿਹੜੀ 100 ਕੁ ਛੋਟ ਹੀ ਹੋਣੀ ਹੁਣ ਤੇ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ, ਇੱਕ ਵਾਰ ਵੀਰ ਜੀ ਫੇਰ ਮੁੜ ਤੋਂ ਵੇਖ ਲਓ। 75,000 ਵੀਰ ਜੀ ਹੋਣਾਂ ਨੇ ਆਖਿਆ ਵਾ।
ਬਾਕੀ ਕੱਟੀ 85।
ਦੂਸਰੇ ਸੂਏ ਵੀਰ ਜੀ ਝੋਟੀ, ਦੁੱਧ ਮਗਰ 10 ਲੀਟਰ ਮੌਕੇ, ਬਿਲਕੁਲ ਠੰਡੀ ਸੀਲ, ਭਾਵੇਂ ਵੀਰ ਜੀ ਇਸ ਤਰ੍ਹਾਂ ਬੱਚੇ ਤੋਂ ਬਿਨਾਂ ਹੀ ਥੱਲੇ ਬਹਿ ਜਾਓ। ਠੀਕ ਹੈ ਜੀ।
ਵੇਖੋ।
ਮਗਰ ਵੀਰ ਜੀ ਕੱਟੀ ਆ। ਆਹ ਵੇਖੋ ਵੀਰ ਜੀ, ਬੱਚੇ ਤੋਂ ਬਿਨਾਂ ਹੀ ਵੀਰ ਜੀ ਨੇ ਥੱਲੇ ਬਹਿ ਗਏ ਨੇ। ਕੋਈ ਝੋਟੀ ਨੂੰ ਲੱਤ ਦਾ ਪਤਾ ਹੀ ਨਹੀਂ ਮਾਰਨ ਦਾ, ਠੀਕ ਹੈ ਜੀ। ਤੇ ਗਾਂ ਦਾ ਵੀਰ ਜੀ ਕਿੱਦਾਂ ਜੇ, ਉਹ ਵੀ ਦੱਸੋ।
10 ਦਿਨ ਸਾਂਭਣੀ ਪੈਣੀ।
ਇਹਦਾ ਬਲਵੰਤ ਸਿੰਘ ਜੀ ਕੀ ਜੇ ਡਿਟੇਲ ਗਾਂ ਦੀ?
ਇਹਦੇ ਥੱਲੇ ਢਿੱਲੋਂ ਸਾਹਿਬ ਜੀ।
ਦੁੱਧ ਮੌਕੇ ਤੇ ਕਿੰਨਾ ਜੇ?
18 ਕੁ ਲੀਟਰ ਦੁੱਧ ਆ, ਆਪਾਂ 16 ਦੀ ਗਾਰੰਟੀ ਦੇ ਦਾਂਗੇ।
ਅੱਛਾ, ਉਤਨਾ 18 ਦੇ ਹੁਣ ਦਿੰਦੀ ਆ?
ਹਾਂਜੀ, ਵਾਧੂਗਾ ਢਿੱਲੋਂ ਸਾਹਿਬ, ਘੱਟ ਨਹੀਂ, ਜਿੰਨਾ ਕੋ ਲਈ ਸ਼ੈੱਡ ਚੋਂ ਲਈ, ਫਾਰਮ ਚੋਂ ਇਹ।
ਅੱਛਾ ਜੀ।
ਮਸ਼ੀਨ ਨਾਲ ਚੋਂਦੇ, ਦੁੱਧ 20 ਤੋਂ ਪਲੱਸ ਕੱਢਦੀ ਵੈੜ।
ਕਰੋ ਵੀਰ ਜੀ ਗਾਂ ਦੀ ਫੇਸ ਦੀ ਕੁਆਲਿਟੀ ਚੈੱਕ, ਠੰਡੀ ਸੀਲ ਵੀਰ ਜੀ, ਬਿਨਾਂ ਬੱਚੇ ਤੋਂ ਹੀ ਵੀਰ ਜੀ ਵੇਖੋ। ਬੱਚਾ ਵੀਰ ਜੀ ਤੁਹਾਨੂੰ ਵਿਖਾਉਣੇ ਆ ਮਗਰ ਕਿਹੜੀ ਕੁਆਲਿਟੀ ਦਾ ਜੀ। ਖੋਲ੍ਹ ਕੇ ਚਲਾਓ ਇੱਕ ਵਾਰ। 16 ਲੀਟਰ ਵੀਰ ਜੀ ਦੁੱਧ ਵੀਰ ਜੀ ਨੇ ਆਖਿਆ ਵੀ ਚਵਾ ਕੇ ਦਵਾਂਗੇ ਅਸੀਂ, ਬਿਲਕੁਲ ਲੀਟਰ ਮਰਵਾ ਕੇ। ਬਾਕੀ ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਗਾਂ ਦੀ ਵੀਰ ਜੀ ਕੱਦ ਕਾਠ ਚੈੱਕ ਕਰੋ।
ਢਿੱਲੋਂ ਸਾਹਿਬ, ਗੱਡੀ ਵਿੱਚ ਕੱਲੀ ਆਉਣ ਵਾਲੀ ਆ, ਬੜੀ ਔਖੀ।
ਠੀਕ, ਹਾਂਜੀ, ਹਾਂਜੀ, ਵੱਡੇ ਵੱਡੇ ਕੱਦ ਦੀ ਆ ਵੀਰ ਜੀ, ਵੱਡੇ ਕੱਦ ਦੀ।
ਦੂਰੋਂ ਬੜੀਆਂ ਔਖੀਆਂ ਆਈਆਂ।
ਠੰਡੀ ਸੀਲ ਵੀਰ ਜੀ ਰੱਜ ਕੇ। ਘੁਮਾ ਦਿਓ, ਘੁਮਾ ਦਿਓ।
ਹਾਥੀ ਆ ਕਿ ਗਾਂ ਕਾਹਦੀ।
ਕਰੋ ਵੀਰ ਜੀ ਇੱਕ ਵਾਰ ਨੇੜੇ ਤੋਂ ਫੇਸ ਦੀ ਕੁਆਲਿਟੀ, ਅੱਡਰ ਦੀ ਕੁਆਲਿਟੀ ਚੈੱਕ ਕਰੋ। ਥਣ ਵੀਰ ਜੀ ਬਿਲਕੁਲ ਸਾਫ ਸੁਥਰਾ ਮੁੱਠੀ ਵਾਲਾ ਲੱਗਾ ਹੋਇਆ। 16 ਲੀਟਰ ਵੀਰ ਜੀ ਮੌਕੇ ਦੁੱਧ ਵੀਰ ਜੀ ਨੇ ਆਖਿਆ ਵੀ 16 ਲੀਟਰ ਦੀ ਗਾਰੰਟੀ ਤੇ ਘਲਾ ਦਾਂਗੇ। ਉਸ ਤਰ੍ਹਾਂ ਚੋਣ ਵਾਲਾ ਜਿਹੜਾ ਉਹ 18 ਲੀਟਰ ਦੇ ਕਰੀਬ ਦੱਸਣ ਡਏ ਨੇ। ਇਹਦਾ ਬਲਵੰਤ ਸਿੰਘ ਜੀ ਕੀ ਮੰਗਦੇ ਆਪਾਂ?
ਢਿੱਲੋਂ ਸਾਹਿਬ, ਵੈੜ ਬੜੀ ਚੰਗੀ, ਵੱਡੀ ਮੇਰੇ ਜਿੱਡੀ ਉੱਚੀ।
ਹਾਂਜੀ, ਹੈ ਤਾਂ ਤੁਹਾਡੇ ਜਿੱਡੀ ਆ, ਸਹੀ ਗੱਲ ਆ।
ਹਾਂਜੀ।
ਤੇ ਕੀ ਲੈਣਾ ਆਪਾਂ ਇਹਦਾ ਹੁਣ?
ਫਾਰਮ ਚੋਂ ਲਈ।
ਬੱਚਾ ਮਗਰ ਕੀ ਹੈ ਵੀਰ ਜੀ ਇਹਦੇ?
ਵੱਛਾ ਏ, ਵੇਖੋ।
ਵੱਛਾ ਵੀਰ ਜੀ ਮਗਰ।
ਸੂਈ, 700 ਰੁਪਏ ਦਾ ਟੀਕਾ ਭਰਾਇਆ।
ਠੀਕ ਹੈ ਵੀਰ ਜੀ, ਵੱਛਾ।
ਮੈਲਾ ਦਈ ਮਾਰਨ।
ਵੀਰ ਜੀ ਬਿਲਕੁਲ ਵਧੀਆ ਕੁਆਲਿਟੀ ਦਾ, ਨਾਭੀ ਨੋਜ਼ ਵਾਲਾ, ਪਰ ਵੀਰ ਜੀ ਹੈ ਵੱਛਾ, ਵੱਛੀ ਹੁੰਦੀ ਤੇ ਵੀਰ ਜੀ ਲਾ ਲਓ ਵੀ ਸਿਰਫ ਕਿੰਨੇ ਦਿਨਾਂ ਦੀ ਕਿਹਾ ਜੇ?
20 ਦਿਨਾਂ ਦਾ ਜੀ।
20 ਦਿਨਾਂ ਦਾ ਵੀਰ ਜੀ ਬੱਚਾ ਚੈੱਕ ਕਰੋ ਜੀ। ਚੰਗਾ ਵਧੀਆ ਸੀਮਨ ਦਿੱਤਾ ਸੀ, ਪਰ ਵੱਛਾ ਆ ਵੀਰ ਜੀ।
ਢਿੱਲੋਂ ਸਾਹਿਬ, ਇਹ ਮੈਲਾ ਮਾਰਨ ਦੀ ਵੈੜ। ਅਜੇ ਨਹੀਂ ਮੈਲਾ ਮਾਰਨ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਆਪਾਂ ਮੰਗਦੇ ਜੀ ਮੁੱਲ ਬਿਲਕੁਲ?
ਢਿੱਲੋਂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ 65 ਕਰੀਏ, 60 ਕਰੀਏ, ਕੋਈ ਫਾਇਦਾ ਨਹੀਂ।
ਹਾਂਜੀ।
ਤੇ ਲੋਕੀ ਬਾਹਰ ਕਰਦੇ ਵੀ ਆ ਤੇ ਮਿਲਦੀਆਂ ਨਹੀਂ।
ਹਾਂਜੀ।
ਇਹਨੇ ਦੁੱਧ 20 ਤੋਂ ਪਲੱਸ ਜਾਣਾ, ਜਿਹੜਾ ਅੱਜ ਦਾ ਮੇਰਾ ਰੇਟ ਉਹ ਦੇ ਦਈਏ 57 ਦੀ।
ਨਹੀਂ, 57 ਨਹੀਂ। ਦੱਸੋ ਸੋਹਣੇ ਭਾਜੀ ਕੁਝ।
55 ਦੀ ਨਾ ਦੇ ਦਈਏ।
ਨਹੀਂ, ਰੇਟ ਤੁਸੀਂ ਸੈੱਟ ਕਰਨਾ, ਉਹ ਜੋ ਮਰਜ਼ੀ ਮੰਗੀ ਜਾਣ।
ਆਪ ਟਿਕਾਣੇ ਜੇ ਤੁਸੀਂ ਕਰ ਦੋ, ਆਪਾਂ ਲੈ ਹੀ ਲੈਣਾ ਬਲਵੰਤ ਸਿੰਘ ਜੀ।
ਢਿੱਲੋਂ ਸਾਹਿਬ, 52 ਦੀ ਦੇ ਦੀ।
52,000 ਦੀ?
ਹਾਂਜੀ ਢਿੱਲੋਂ ਸਾਹਿਬ, 50 ਚੋਂ ਮਾਣ ਤਾਣ ਕਰਾਂਗੇ ਅੱਜ। ਜੇ 25, 20 ਤੋਂ ਪਲੱਸ ਕਰ ਗਈ, ਫਿਰ ਪਤਾ ਨਹੀਂ ਕਿਹਨੂੰ ਵੇਚ ਦਈਏ।
ਅੱਛਾ, ਅੱਜ ਦਾ 16 ਲੀਟਰ ਦਾ ਆਪਾਂ ਰੇਟ ਦੱਸਣ ਡਏ ਆ।
ਹਾਂਜੀ, ਹਾਂਜੀ।
ਕਿੰਨਾ ਕਿਹਾ ਵਾ ਲਾਸਟ?
50 ਚੋਂ ਮਾਣ ਕਰ।
50,000 ਚੋਂ ਮਾਣ ਤਾਣ ਹੋ ਜੂ 16 ਲੀਟਰ ਦੇ ਹਿਸਾਬ ਨਾਲ। ਜੇ 20 ਨੂੰ ਕ੍ਰਾਸ ਕਰ ਗਈ ਤੇ ਫਿਰ ਰੇਟ ਉਹਦਾ ਉਸੇ ਹਿਸਾਬ ਨਾਲ ਹੀ ਹੋਊ।
ਸਾਡੀ ਮਰਜ਼ੀ ਨਾਲ ਰੇਟ ਲੱਗੂਗਾ, ਕਿਉਂਕਿ ਸਾਨੂੰ ਪਤਾ ਵੈੜ ਬੜੀ ਚੰਗੀ ਸਾਂਭਣ ਵਾਲੀ, ਸਾਂਭ ਕੇ ਵਿਕਣੀ, 24-25 ਕਿਲੋ।
ਕਰੋ ਵੀਰ ਜੀ ਇੱਕ ਵਾਰ ਨੇੜੇ ਤੋਂ ਥਣਾਂ ਦੀ ਕੁਆਲਿਟੀ ਚੈੱਕ।
ਮੇਰੇ ਕੋਲ ਥੋੜ੍ਹਾ ਜਿਹਾ ਫਰਕ ਪਾਇਆ ਇਹਨੇ।
ਬਿਲਕੁਲ ਵੀਰ ਜੀ, ਠੰਡੀ ਸੀਲ ਰੱਜ ਕੇ ਆ ਵੀਰ ਜੀ। ਬਿਲਕੁਲ ਹਾਈਟ ਵਾਲੀ। ਤੇ ਉਹ ਚੋਂ ਵੀ ਮਾਣ ਤਾਣ ਆਪਾਂ ਭੈਣ ਭਰਾ ਦਾ ਕਰਾਂਗੇ।
ਹਾਂਜੀ, ਹਾਂਜੀ। ਸ਼ਾਮਾਂ ਨੂੰ ਪੂਰੀ ਬਣਦੀ ਹੈ, ਸਾਰਾ 1:30 ਦਾ ਟਾਈਮ।
ਹਾਂ, 1:30 ਦਾ ਟਾਈਮ ਹੈ ਵੀਰ ਜੀ।
6 ਵਜੇ ਨੂੰ ਇੰਨੀ ਬਣਦੀ ਪੂਰੀ ਫੁੱਲ।
ਠੀਕ ਹੈ ਵੀਰ ਜੀ, ਠੀਕ ਹੈ।
ਆਈਆਂ ਨੇ, ਖਾਧਾ ਖੂਧਾ ਹੀ ਕੱਖ ਨਹੀਂ ਇਹਨਾਂ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਇੱਥੇ ਮੇਰੇ ਮੋਢੇ ਤੇ ਆਉਂਦੀ ਹੈ।
ਹਾਂ ਬਿਲਕੁਲ ਵੀਰ, ਹਾਈਟ ਬਿਲਕੁਲ ਹੈ ਗਾਂ ਦੀ, ਬਿਲਕੁਲ। ਹਾਂਜੀ ਬਲਵੰਤ ਸਿੰਘ ਜੀ, ਹੋਰ ਕੋਈ ਕਹਿਣਾ ਚਾਹੁੰਦੇ ਜੀ?
ਢਿੱਲੋਂ ਸਾਹਿਬ, ਕਹਿਣਾ ਇਹੋ ਚਾਹੁੰਦੇ ਵੀ ਜਿਹੜਾ ਵੀ ਵੀਰ ਆਪਣੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਡੰਗਰ।
ਥੋੜ੍ਹਾ ਉੱਚੀ ਬੋਲਿਓ। ਹਾਂਜੀ, ਹਾਂਜੀ।
ਹਾਂਜੀ, ਮੁੜ ਕੇ ਜਿਹੜਾ ਵਪਾਰੀ ਵੀਰ ਨੂੰ ਕੋਈ ਉਲਾਂਭਾ ਨਾ ਦੇਵੇ।
ਹਾਂਜੀ ਵੀਰ ਜੀ, ਉਹ ਵੀ ਅਸੀਂ ਇਹੋ ਕਹਿੰਦੇ ਹਰ ਵੀਡੀਓ ਵਿੱਚ ਵੀ ਆਪਣੀ ਤਸੱਲੀ ਕਰਕੇ ਵੀਰ ਜੀ, ਵੀਡੀਓ ਤੇ ਯਕੀਨ ਨਹੀਂ, ਆਪਣੀ ਤਸੱਲੀ ਕਰਕੇ ਪਸ਼ੂ ਨੂੰ ਦੋ ਤਿੰਨ ਟਾਈਮ ਚੋਓ, ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ।
ਇੱਕ ਨੰਬਰ 2 ਤੇ ਢਿੱਲੋਂ ਸਾਹਿਬ, ਬਾਰ-ਬਾਰ ਆਪਾਂ ਲੋਕੇਸ਼ਨ ਇਹੋ ਬੱਚੀਵਿੰਡ ਦੀ ਪਾਉਣੇ, ਬੱਚੀਵਿੰਡੋਂ ਆਣ ਕੇ ਕੱਕੇ ਵਾਲਾ ਪੁੱਛ ਲਓ, ਕੋਈ ਚੱਕਰ ਨਹੀਂ ਜ਼ਿਆਦਾ ਵੱਡਾ।
ਠੀਕ ਹੈ, ਮੇਨ ਬੱਚੀਵਿੰਡ ਤੋਂ ਆਪਾਂ ਕੱਕੇ ਵਾਲਾ ਪੱਤੀ ਪੁੱਛਣੀ ਆ ਕਿਸੇ ਨੂੰ ਨਾ।
ਇੱਕ ਨੰਬਰ 2 ਤੇ ਢਿੱਲੋਂ ਸਾਹਿਬ, ਹੁਣ ਮੈਂ ਜਿਹੜੇ ਰੇਟ ਪਾਏ ਨਾ, ਹਾਂਜੀ, ਉਹੋ ਹੀ ਲੈਣੇ ਜੋ, ਉਹ ਚੋਂ ਸਿਰਫ ਮਾਣ।
ਜੇ ਜੋੜਾ ਆਪਾਂ ਵੀਰ ਜੀ, ਆਪਾਂ ਮੰਨ ਕੇ ਚੱਲੋ ਕੋਈ ਭੈਣ ਭਰਾ ਪਾ ਲੈਂਦਾ ਫੋਨ ਤੇ ਦੂਰੋਂ ਨੇੜਿਓਂ ਕੋਈ।
ਕੋਈ ਗੱਲ ਨਹੀਂ, ਜੋੜਾ ਪਾਊਗਾ ਤੇ ਉਹਦੇ ਵਿੱਚ ਹੋਰ 4000 ਲੈਸ ਕਰ ਦਾਂਗੇ ਜੇ ਜੋੜਾ ਪਾਊ ਤੇ।
ਅੱਛਾ, ਫਿਰ ਜੋੜਾ ਕਿੰਨੇ ਚੱਲ ਗਿਆ? ਟੋਟਲ ਕਰਕੇ ਦੱਸ ਦਿਓ ਨਾ ਭੈਣ ਭਰਾਵਾਂ ਨੂੰ।
ਤੁਸੀਂ ਫਿਰ ਲਾ ਲਓ ਹਿਸਾਬ ਵੀ ਦੇ ਦਈਏ ਫਿਰ, ਹੁਣ ਕਿੰਨੇ ਦੀਆਂ ਬਣਦੀਆਂ ਨੇ?
50, 75 ਆਖਿਆ।
75 ਦੀ ਝੋਟੀ ਤੇ 50 ਦੀ ਗਾਂ।
ਹਾਂਜੀ।
ਇਹ ਬਣ ਗਿਆ 1 ਲੱਖ ਤੇ ਟੋਟਲ ਵੀਰ ਜੀ ਫਿਰ ਆਪਣਾ 1.25 ਬਣਦਾ, 75 ਤੇ 50।
1.25 ਬਣਦਾ, 75,000 ਤੇ ਇਹ
50,000। ਤੇ ਜੇ ਕੋਈ ਇਕੱਠੀਆਂ ਜੋੜਾ ਲੈਂਦਾ ਵਾ?
1.20 ਚੋਂ ਮਾਣ ਕਰਦਾ।
1.20 ਚੋਂ ਵੀ ਮਾਣ ਕਰ ਦੋਗੇ। ਠੀਕ ਹੈ ਵੀਰ ਜੀ, 4-5 ਹਜ਼ਾਰ ਵੀਰ ਜੀ ਉਹਨਾਂ ਨਾਲ ਹੋਰ ਛੱਡਤਾ, ਜੇ ਕੋਈ ਜੋੜਾ ਭੈਣ ਭਰਾ ਪਾਉਂਦਾ।
ਪਰ ਕੋਈ ਨਹੀਂ ਦਿੰਦਾ।
ਉਹ ਹਾਂਜੀ, ਹਾਂਜੀ ਵੀਰ ਜੀ, ਇੱਕ ਵਾਰ ਫਿਰ ਝੋਟੀ ਦੀ ਨਿਗਾਹ ਚੈੱਕ ਕਰ ਲਓ, ਫੇਸ। ਬਾਕੀ ਵੀਰ ਜੀ ਬਿਲਕੁਲ ਠੰਡੀ ਸੀਲ ਆ।
12 ਲੀਟਰ।
ਕੁੰਡਾ ਸਿੰਗ ਦੀ ਝੋਟੀ।
12 ਲੀਟਰ।
ਹਾਂ, ਮੌਕੇ 10 ਲੀਟਰ ਤਿਆਰ ਆ।
ਹਾਂਜੀ।
ਠੀਕ ਹੈ ਵੀਰ ਜੀ।
ਜਿੱਦਣ ਲੱਪਾ ਚੁੱਕੀ 85।
ਬਾਕੀ ਵੀਰ ਜੀ ਆਪਣੀ ਤਸੱਲੀ ਕਰਕੇ ਦੋ ਤਿੰਨ ਟਾਈਮ ਪਸ਼ੂ ਚੋ ਕੇ ਫੇਰ ਹੀ ਵੀਰ ਜੀ ਖਰੀਦੋ। ਠੀਕ ਹੈ ਜੀ ਕਿਸਾਨ ਵੀਰੋ, Majha Faram ਯੂਟਿਊਬ ਚੈਨਲ ਵਾਲੇ ਸਾਰੇ ਵੇਖਣ ਵਾਲੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।